ਸਤਿ ਸ੍ਰੀ ਅਕਾਲ ਜੀ। PUNJABIYA DA TADKA YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਬਹੁਤ ਹੀ ਸਵਾਦਿਸ਼ਟ ਸਬਜ਼ੀ, ਉਹ ਹੈ ਜੀ ਮਟਰ ਮਸ਼ਰੂਮ ਦੀ। ਤੇ ਆਓ ਇਸ ਦੀ ਵਿਧੀ ਨੂੰ ਜਾਣਦੇ ਹਾਂ। ਮਟਰ ਮਸ਼ਰੂਮ ਬਣਾਉਣ ਵਾਸਤੇ ਇੱਥੇ ਮੈਂ ਦੋ ਸੌ ਗ੍ਰਾਮ ਦੇ ਕਰੀਬ ਫਰੋਜ਼ਨ ਮਟਰ ਲਏ ਆ ਤੇ ਇੱਕ ਪੈਕਟ ਮੈਂ ਮਸ਼ਰੂਮ ਦਾ ਲਿਆ ਹੈ। ਮਟਰਾਂ ਨੂੰ ਆਪਾਂ ਪਾਣੀ ਵਿੱਚ ਚੰਗੀ ਤਰ੍ਹਾਂ ਧੋ ਲਿਆ ਹੈ ਤੇ ਮਸ਼ਰੂਮ ਨੂੰ ਆਪਾਂ ਚੰਗੀ ਤਰ੍ਹਾਂ ਮਸਲ ਮਸਲ ਕੇ ਧੋ ਕੇ ਸਾਫ਼ ਕਰ ਲਾਂਗੇ ਤੇ ਕੱਟ ਲੈਂਦੇ ਹਾਂ। ਮਸਾਲਾ ਬਣਾਉਣ ਵਾਸਤੇ ਇੱਥੇ ਮੈਂ ਅੱਠ ਤੋਂ ਦਸ ਕਲੀਆਂ ਲਸਣ ਦੀਆਂ ਲਈਆਂ ਨੇ ਤੇ ਇੱਕ ਇੰਚ ਦੇ ਕਰੀਬ ਅਦਰਕ, ਦੋ ਪਿਆਜ਼ ਤੇ ਤਿੰਨ ਟਮਾਟਰ ਮੀਡੀਅਮ ਸਾਈਜ਼ ਦੇ ਲਏ ਨੇ ਤੇ ਇਹਨਾਂ ਨੂੰ ਵੀ ਆਪਾਂ ਚੋਪਰ ਵਿੱਚ ਪਾ ਕੇ ਚੋਪ ਕਰ ਲਾਂਗੇ। ਤੇ ਆਓ ਹੁਣ ਆਪਾਂ ਸਬਜ਼ੀ ਦੀ ਤਿਆਰੀ ਕਰਦੇ ਹਾਂ। ਇੱਥੇ ਮੈਂ ਇੱਥੇ ਮੈਂ ਸਾਰੀਆਂ ਖੁੰਬਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਧੋ ਲਿਆ ਤੇ ਇਹਨਾਂ ਨੂੰ ਕੱਟ ਵੀ ਲਿਆ ਹੈ। ਤੇ ਹੁਣ ਆਪਾਂ ਖੁੰਬਾਂ ਤੇ ਮਟਰਾਂ ਨੂੰ ਕੁੱਕਰ ਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਸ ਨੂੰ ਸੀਟੀ ਮਰਵਾ ਲਾਂਗੇ ਤੇ ਚੰਗੀ ਤਰ੍ਹਾਂ ਗਲਾ ਲਵਾਂਗੇ। ਤੇ ਦੂਸਰੇ ਪਾਸੇ ਆਪਾਂ ਮਸਾਲੇ ਦੀ ਤਿਆਰੀ ਕਰਦੇ ਹਾਂ। ਮਟਰ ਮਸ਼ਰੂਮ ਵਾਸਤੇ ਮੈਂ ਕੜਾਹੀ ਨੂੰ ਗੈਸ ਤੇ ਰੱਖ ਦਿੱਤਾ ਤੇ ਇਸ ਦੇ ਵਿੱਚ ਹੁਣ ਆਪਾਂ ਇੱਕ ਕੜਛੀ ਦੇ ਕਰੀਬ ਮੂੰਗਫਲੀ ਦਾ ਤੇਲ ਪਾ ਰਹੇ ਹਾਂ। ਤੇਲ ਗਰਮ ਹੋ ਰਿਹਾ ਤੇ ਹੁਣ ਆਪਾਂ ਇਸ ਦੇ ਵਿੱਚ ਇੱਕ ਚਮਚ ਦੇ ਕਰੀਬ ਜੀਰਾ ਪਾ ਦਿੱਤਾ। ਜੀਰਾ ਨੂੰ ਤੁਸੀਂ ਚੰਗੀ ਤਰ੍ਹਾਂ ਤੜਕਣ ਦੇਣਾ। ਵਨ ਫੋਰ ਚਮਚ ਦੇ ਕਰੀਬ ਹਿੰਗ ਤੇ ਜਿਹੜੇ ਆਪਾਂ ਪਿਆਜ਼, ਅਦਰਕ, ਲਸਣ ਚੋਪ ਕਰਕੇ ਰੱਖੇ ਸਾਰੇ ਆਪਾਂ ਇਸ ਦੇ ਵਿੱਚ ਪਾ ਦਿੰਦੇ ਹਾਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨਣਾ ਹੈ। ਪਿਆਜ਼ ਆਪਣੇ ਤੁਸੀਂ ਦੇਖ ਪਾ ਰਹੇ ਹੋ ਕਿ ਮਸਾਲਾ ਜਿਹੜਾ ਹੈ ਆਪਣਾ ਭੁੱਜ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਬੇਸਿਕ ਮਸਾਲੇ ਪਾਉਂਦੇ ਹਾਂ ਤੇ ਗੈਸ ਦੀ ਫਲੇਮ ਨੂੰ ਥੋੜ੍ਹਾ ਕੁ ਘੱਟ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਇੱਕ ਚਮਚ ਦੇ ਕਰੀਬ ਸੇਂਧਾ ਨਮਕ ਪਾ ਰਿਹਾ ਹਾਂ, ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਲਾਲ ਮਿਰਚ ਤੇ ਡੇਢ ਚਮਚ ਧਨੀਆ ਪਾਊਡਰ। ਇਸ ਤੋਂ ਇਲਾਵਾ ਇਸ ਦੇ ਵਿੱਚ ਮੈਂ ਅੱਧਾ ਚਮਚ ਦੇ ਕਰੀਬ ਹੀ ਦੇਗੀ ਮਿਰਚ। ਦੇਗੀ ਮਿਰਚ ਦਾ ਜਿਹੜਾ ਫਲੇਵਰ ਹੈ ਔਰ ਰੰਗਤ ਹੈ ਬਹੁਤ ਵਧੀਆ ਆਉਂਦੀ ਹੈ। ਤੇ ਮੈਂ ਥ੍ਰੀ ਫੋਰ ਚਮਚ ਦੇ ਕਰੀਬ ਭੁੰਨਿਆ ਹੋਇਆ ਜੀਰਾ।
ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਸ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇਕੱਲੇ ਮਸਾਲੇ ਨਾ ਤੁਸੀਂ ਭੁੰਨਿਆ ਕਰੋ, ਥੋੜ੍ਹਾ ਜਿਹਾ ਪਾਣੀ ਜ਼ਰੂਰ ਪਾ ਲਿਆ ਕਰੋ। ਇਸ ਨਾਲ ਕੀ ਹੈ, ਮਸਾਲਿਆਂ ਦੀ ਭੁਜਾਈ ਵਧੀਆ ਹੋ ਜਾਂਦੀ ਹੈ ਤੇ ਸੜਦੇ ਨਹੀਂ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਮਸਾਲੇ ਆਪਣੇ ਭੁੱਜ ਚੁੱਕੇ ਨੇ ਤੇ ਤੇਲ ਉਹ ਰਿਲੀਜ਼ ਕਰ ਰਹੇ ਨੇ। ਹੁਣ ਇਸ ਸਟੇਜ 'ਤੇ ਆਪਾਂ ਥੋੜ੍ਹਾ ਕੁ ਅੱਧਾ ਚਮਚ ਤੋਂ ਵੀ ਘੱਟ ਥੋੜ੍ਹੀ ਕਸੂਰੀ ਮੇਥੀ ਇਹਨੂੰ ਕਰਸ਼ ਕਰਕੇ ਪਾ ਦਿੰਦੇ ਹਾਂ ਤੇ ਇਸ ਦਾ ਫਲੇਵਰ ਹੈ ਜਿਹੜਾ ਹੋਰ ਵੱਧ ਜਾਂਦਾ, ਖੁਸ਼ਬੂਦਾਰ ਮਸਾਲਾ ਬਣ ਜਾਂਦਾ। ਹੁਣ ਆਪਾਂ ਜਿਹੜੇ ਟਮਾਟਰ ਤਿੰਨ ਸੀਗੇ ਉਹਨਾਂ ਨੂੰ ਵੀ ਚੋਪ ਕਰ ਲਿਆ ਤੇ ਸਾਰੇ ਨੂੰ ਮਿਕਸ ਕਰ ਦਿੰਦੇ ਹਾਂ ਤੇ ਨਾਲ ਹੀ ਥੋੜ੍ਹਾ ਜਿਹਾ ਪਾਣੀ ਵੀ ਪਾ ਲੈਂਦੇ ਹਾਂ ਤਾਂ ਕਿ ਟਮਾਟਰ ਜਲਦੀ ਗਲ ਜਾਣਗੇ। ਹੁਣ ਇਸ ਦੀ ਭੁਨਾਈ ਆਪਾਂ ਚੰਗੀ ਤਰ੍ਹਾਂ ਕਰਾਂਗੇ ਕਿਉਂਕਿ ਮਸਾਲਾ ਆਪਣਾ ਚੰਗੀ ਤਰ੍ਹਾਂ ਭੁੰਨ ਰਿਹਾ ਤੇ ਤੇਲ ਰਿਲੀਜ਼ ਕਰਨਾ ਸ਼ੁਰੂ ਕਰ ਦਿੱਤਾ। ਇੱਥੇ ਆਪਾਂ ਇਸ ਨੂੰ ਹਾਲੇ ਤਿੰਨ ਤੋਂ ਚਾਰ ਮਿੰਟ ਚੰਗੀ ਤਰ੍ਹਾਂ ਹੋਰ ਭੁੰਨਾਂਗੇ ਕਿਉਂਕਿ ਕੱਚਾ ਪਨ ਜਿਹੜਾ ਲਸਣ ਵਗੈਰਾ ਦਾ ਉਹ ਚੰਗੀ ਤਰ੍ਹਾਂ ਦੂਰ ਕਰਨਾ ਆਪਾਂ। ਮਸਾਲਾ ਆਪਣਾ ਭੁੰਨ ਗਿਆ ਹੈ ਤੇ ਹੁਣ ਆਪਾਂ ਜਿਹੜੇ ਮਟਰ ਤੇ ਮਸ਼ਰੂਮ ਬੋਇਲ ਕਰਕੇ ਰੱਖੇ ਸੀ ਉਹ ਸਾਰੇ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਸਬਜ਼ੀ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਹਾਂ। ਤੁਸੀਂ ਦੇਖ ਪਾ ਰਹੇ ਹੋ ਕਿ ਸਬਜ਼ੀ ਦੀ ਰੰਗਤ ਕਿੰਨੀ ਸੋਹਣੀ ਆਈ ਹੈ। ਤੇ ਇਹਨੂੰ ਹੁਣ ਆਪਾਂ ਪੰਜ ਤੋਂ ਦਸ ਮਿੰਟ ਤੱਕ ਇਸੇ ਤਰ੍ਹਾਂ ਪਕਾਵਾਂਗੇ, ਪਰ ਉੱਪਰੋਂ ਇਸ ਨੂੰ ਕਵਰ ਕਰ ਦਾਂਗੇ। ਸਬਜ਼ੀ ਨੂੰ ਪੱਕਦੇ ਹੋਏ ਤਿੰਨ ਤੋਂ ਚਾਰ ਮਿੰਟ ਹੋ ਚੁੱਕੇ, ਆਪਾਂ ਖੋਲ੍ਹ ਕੇ ਚੈੱਕ ਕਰਦੇ ਹਾਂ।
ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ ਤੇ ਆਓ ਆਪਾਂ ਇਸ ਨੂੰ ਹੁਣ ਪਰੋਸਦੇ ਹਾਂ। ਮਟਰ ਮਸ਼ਰੂਮ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਤਾਂ ਤੁਹਾਡੇ ਸਾਰੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਹਾਲੇ ਤੱਕ ਮੇਰੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਜ਼ਰੂਰ ਕਰੋ। ਇੱਕ ਵਾਰੀ ਮੇਰੇ ਚੈਨਲ ਤੇ ਵਿਜ਼ਿਟ ਕਰਕੇ ਜੇ ਤੁਹਾਨੂੰ ਮੇਰੀਆਂ ਰੈਸਪੀਜ਼ ਚੰਗੀਆਂ ਲੱਗਦੀਆਂ ਨੇ ਤੇ ਉਸ ਨੂੰ ਸ਼ੇਅਰ ਜ਼ਰੂਰ ਕਰੋ ਜੀ। ਤੇ ਇਸੇ ਤਰ੍ਹਾਂ ਦੀ ਮੈਂ ਵਧੀਆ ਵਧੀਆ ਰੈਸਪੀਜ਼ ਪਾਉਂਦਾ ਹੀ ਰਹਿੰਦਾ। ਸਤਿ ਸ੍ਰੀ ਅਕਾਲ ਜੀ।